ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਮੁੱਖ ਤੌਰ ਤੇ ਕਿਸਾਨ ਵੀਰਾਂ ਦੇ ਸਵਾਲ ਇਹੀ ਆ ਰਹੇ ਆ ਜੀ, ਝੋਨੇ ਦੀ ਲਵਾਈ ਹੋ ਗਈ ਆ, ਅਸੀਂ ਪੋਟਾਸ਼ ਨਹੀਂ ਪਾਇਆ ਜਾਂ ਸੁਪਰ ਨਹੀਂ ਪਾਇਆ, ਕਦੋਂ ਪਾਈਏ, ਕਿੰਨੇ ਦਿਨ ਤੇ ਪਾਈਏ, ਅਸੀਂ ਜਿੰਕ ਸੁਪਰ ਯੂਰੀਆ ਕਦੋਂ ਪਾਈਏ, ਜਾਂ ਯੂਰੀਆ ਤੇ ਜਿੰਕ ਪਾ ਸਕਦੇ ਹਾਂ ਜਾਂ ਸੁਪਰ ਤੇ ਜਿੰਕ ਪਾ ਸਕਦੇ ਹਾਂ ਜਾਂ ਪੋਟਾਸ਼ ਤੇ ਜਿੰਕ ਪਾ ਸਕਦੇ ਹਾਂ। ਕਿਸਾਨ ਵੀਰੋ, ਪਹਿਲਾਂ ਵੀ ਮੈਂ ਕਲੀਅਰ ਕੀਤਾ ਹੋਇਆ, ਬੇਨਤੀ ਕਿਰਪਾ ਕਰਕੇ ਪੰਜ ਚਾਰ ਮਿੰਟ ਵੀਡੀਓ ਦੇਖਣ ਨੂੰ ਕੱਢ ਲਿਆ ਕਰੋ। ਇਹ ਮੈਂ ਤਾਂ ਹੀ ਪਾਉਣਾ ਕਿ ਜਿਹੜਾ ਸਵਾਲਾਂ ਦੇ ਜਵਾਬ ਦੇਣੇ ਥੋੜ੍ਹੇ ਜਿਹੇ ਔਖੇ ਹੁੰਦੇ। ਤਕਰੀਬਨ ਮੈਂ ਹਰ ਇੱਕ ਚੀਜ਼ ਨੂੰ ਕਲੀਅਰ ਕੀਤਾ ਹੋਇਆ ਹੁੰਦਾ, ਪਰ ਫਿਰ ਵੀ ਕਿਸਾਨ ਵੀਰ ਆ ਜਿਹੜੇ ਥੱਲੇ ਉਹੀ ਸਵਾਲ ਵਾਰ-ਵਾਰ। ਅਤੇ ਇਹ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਜਿੰਕ ਪਾਉਣ ਦਾ ਢੰਗ ਅਤੇ ਜਿੰਕ ਕਿਹੜਾ ਵਰਤਣਾ, ਉਹ ਉਹਦੇ ਵਿੱਚ ਆਪਣੇ ਹਰ ਸਾਲ ਹੀ ਨੁਕ ਜਿਹੜਾ ਹੈਗਾ ਇਹ ਨੁਕਸ ਰਹਿ ਜਾਂਦਾ ਅਤੇ ਪੰਜਾਹ ਪਰਸੈਂਟ ਤੋਂ ਵੱਧ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਝੋਨੇ 'ਚੋਂ ਜਿੰਕ ਡੈਫੀਸ਼ੀਐਂਸੀ ਹੋਈ ਨਹੀਂ ਜਾਂਦੀ। ਜਿਹੜੇ ਕਿਸਾਨ ਵੀਰ ਤਾਂ ਸਪਰੇਅ ਕਰ ਲੈਂਦੇ ਆ, ਕਿਉਂਕਿ ਜਿੰਕ ਡੈਫੀਸ਼ੀਐਂਸੀ ਆਉਣ ਦੇ ਕਈ ਕਾਰਨ ਹੁੰਦੇ ਆ। ਇਹ ਵੀ ਮੈਂ ਤੁਹਾਨੂੰ ਦੱਸਦਾ ਕਿ ਕਿਹੜੀਆਂ ਕਿਹੜੀਆਂ ਖਾਦਾਂ ਕਦੋਂ ਹੁਣ ਪਾ ਸਕਦੇ, ਦੁਬਾਰਾ ਫੇਰ ਰਿਪੀਟ ਕਰ ਦਿੰਦੇ। ਜਿੰਕ ਦੀ ਘਾਟ ਕਿੱਥੇ ਆਉਂਦੀ ਹੈ? ਜਿੱਥੇ ਜ਼ਮੀਨ ਦੀ ਪੀ ਐਚ ਬਹੁਤ ਜ਼ਿਆਦਾ ਹੈ, ਕਰਾਠੀਆਂ ਜ਼ਮੀਨਾਂ ਨੇ, ਜਿੱਥੇ ਮਿਨਰਲਸ ਜਿਨ੍ਹਾਂ ਨੇ ਜਿੰਕ ਦੀ ਅਵੇਲੇਬਿਲਟੀ ਵਧਾਉਣੀ ਹੁੰਦੀ ਆ, ਉਹ ਇਨਸੋਲੂਬਲ ਬਣ ਜਾਂਦੇ ਆ। ਦੂਸਰਾ, ਜਿੱਥੇ ਜ਼ਮੀਨ 'ਚ ਆਪਾਂ ਫਾਸਫੋਰਸ ਤਾਂ ਸਿੱਟੀ ਜਾਂਦੇ, ਡੀ ਏ ਪੀ ਠੋਕੀ ਜਾਂਦੇ ਵਾਰ-ਵਾਰ, ਕਿਉਂਕਿ ਡੀ ਏ ਪੀ ਦਾ ਆਪਾਂ ਨੂੰ ਜਾਂ ਯੂਰੀਆ ਦਾ ਹੁੰਦਾ ਕਿ ਡੀ ਏ ਪੀ ਪਾ ਦਿਓ ਜਾਂ ਯੂਰੀਆ ਪਾ ਦਿਓ। ਡੀ ਏ ਪੀ ਜਾਂ ਜੋ ਫਾਸਫੋਰਸ ਵਾਲੀ ਕੋਈ ਵੀ ਖਾਦ ਜਿੱਥੇ ਜ਼ਿਆਦਾ ਪਾਉਂਦੇ ਆ, ਇੰਬੈਲੈਂਸ ਹੈ, ਉੱਥੇ ਵੀ ਜਿੰਕ ਦੀ ਘਾਟ ਵੱਧ ਆਊਗੀ। ਫਾਸਫੋਰਸ ਜ਼ਰੂਰਤ ਤੋਂ ਜ਼ਿਆਦਾ ਜ਼ਮੀਨ 'ਚ ਪਿਆ ਹੋਇਆ। ਅਤੇ ਮੁੱਖ ਤੌਰ 'ਤੇ ਤੀਜਾ ਜਿਹੜਾ ਮੈਂ ਤੁਹਾਡੇ ਨਾਲ ਜ਼ਿਕਰ ਵੀ ਕੀਤਾ ਸੀ ਕਿ ਜਿੱਥੇ ਲਗਾਤਾਰ ਪਾਣੀ ਖੜ੍ਹਾ ਰਹਿੰਦਾ, ਸਬਮਰਜ ਸੋਇਲ, ਜਿੱਥੇ ਲਗਾਤਾਰ ਪਾਣੀ, ਹੁਣ ਜਿਵੇਂ ਝੋਨੇ ਦੇ ਵਿੱਚ ਆਪਾਂ ਖੜ੍ਹਾਉਂਦੇ ਹਾਂ, ਕਈ ਵਾਰ ਘਟਾਉਂਦੇ ਹੀ ਨਹੀਂ ਗੇ ਫਟਾਰੇ ਸਮੇਂ ਖੇਤ 'ਚੋਂ ਝੋਨੇ 'ਚੋਂ ਪਾਣੀ ਹੀ ਨਹੀਂ ਘਟਾਉਂਦੇ, ਉੱਥੇ ਜਿਹੜਾ ਜਿੰਕ ਹੈ ਉਹ ਨਾ ਘੁਲਣਸ਼ੀਲ ਕੰਪਲੈਕਸ ਬਣ ਜਾਂਦੇ ਉਹਦੇ, ਜਾਂ ਤਾਂ ਫਰੈਂਕਲੀਨਾਈਟ ਇਹ ਲੋਹੇ ਨਾਲ ਕੰਪਲੈਕਸ ਬਣਦਾ, ਜਾਂ ਸਲਫਰ ਨਾਲ ਜਿੰਕ ਸਲਫਾਈਡ, ਜਾਂ ਕਾਰਬੋਨੇਟਸ ਨਾਲ ਜਿੰਕ ਕਾਰਬੋਨੇਟ, ਜਾਂ ਫਿਰ ਵਾ ਪਾਣੀ ਦੇ ਹਾਈਡਰੋਕਸਾਈਡ ਅਣੂ ਦੇ ਨਾਲ ਮਿਲ ਕੇ ਜਿੰਕ ਹਾਈਡਰੋਕਸਾਈਡ ਬਣਾ ਦਿੰਦਾ। ਇਨਸਾਲੂਬਲ ਕੰਪਲੈਕਸ ਦੇ ਰੂਪ 'ਚ ਜਿੰਕ ਬੰਨ੍ਹਿਆ ਜਾਂਦਾ ਜਦੋਂ ਪਾਣੀ 'ਚ ਲਗਾਤਾਰ ਪਾਣੀ ਖੜ੍ਹਾ ਰਹਿੰਦਾ ਖੇਤ 'ਚ। ਇਸ ਕਰਕੇ ਤੁਹਾਨੂੰ ਕਿਹਾ ਸੀ ਜਿੰਕ ਪਾਉਣ ਦਾ ਸਹੀ ਸਮਾਂ ਬਾਰਾਂ ਤੋਂ ਪੰਦਰਾਂ ਦਿਨ ਤੱਕ ਜਿੰਕ ਪਾ ਦਿਓ ਖੇਤ 'ਚ, ਕਿਉਂਕਿ ਉਸ ਟਾਈਮ 'ਤੇ ਵੱਧ ਘਾਟ ਆਉਂਦੀ ਹੈ। ਅਤੇ ਬਾਰਾਂ ਤੋਂ ਪੰਦਰਾਂ ਦਿਨ 'ਤੇ ਤਾਂ ਕਿਹਾ ਸੀ, ਉਦੋਂ ਬਾਅਦ ਆਪਾਂ ਇੱਕ ਵਾਰੀ ਪਾਣੀ ਘਟਾਉਣਾ ਹੈ, ਕਿਉਂਕਿ ਦੋ ਕੁ ਹਫ਼ਤੇ ਆਪਾਂ ਖੇਤ 'ਚ ਪਾਣੀ ਖੜ੍ਹਾ ਰੱਖਣਾ ਹੁੰਦਾ ਕੱਦੂ ਵਾਲੇ ਦੇ ਵਿੱਚ, ਤਾਂ ਕਿ ਨਦੀਨਾਂ ਦਾ ਆਪਾਂ ਨਦੀਨ ਨਾਸ਼ਕ ਪਾ ਸਕੀਏ, ਨਦੀਨ ਨਾ ਹੋਣ ਖੇਤ 'ਚ, ਤਰੇੜਾਂ ਨਾ ਪਾਟਣ। ਇੱਕ ਵਾਰੀ ਜਿੰਕ ਰੇਤਾ 'ਚ ਰਲਾ ਕੇ ਉਦੋਂ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਪਾ ਦਿਓ। ਇੱਕੀ ਪਰਸੈਂਟ ਦਸ ਕਿੱਲੋ ਹਰ ਸਾਲ, ਤੇਤੀ ਪਰਸੈਂਟ ਸਾਢੇ ਛੇ ਸੱਤ ਕਿੱਲੋ। ਜੇ ਪਿਛਲੇ ਸਾਲ ਘਾਟ ਆਈ ਸੀ ਤਾਂ ਤੁਹਾਨੂੰ ਦੋ ਵਾਰੀ ਵੀ ਪਾਉਣਾ ਪੈ ਸਕਦਾ। ਅਤੇ ਉਦੋਂ ਬਾਅਦ ਰੇਤਾ 'ਚ ਰਲਾ ਕੇ ਸਿੱਟ ਦਿਓ, ਛੱਟਾ ਦੇ ਦਿਓ, ਫਿਰ ਉਹ 'ਚ ਜਿਹੜੇ ਹੈਗੇ ਕੇਰਾਂ ਹਵਾ ਲਵਾ ਦਿਓ ਖੇਤ ਨੂੰ ਚੰਗੀ ਤਰ੍ਹਾਂ, ਫਿਰ ਇੱਕ ਵਾਰ ਭਰ ਕੇ ਦੂਜੀ ਵਾਰ ਫਿਰ ਹਵਾ ਲਵਾ ਦਿਓ, ਵਧੀਆ ਜਿੰਕ ਦੀ ਅਵੇਲੇਬਿਲਟੀ ਹੋ ਜਾਊਗੀ।
ਜੀ ਯੂਰੀਆ ਦੇ ਨਾਲ ਤੁਸੀਂ ਪਾਉਣਾ, ਕਿਉਂਕਿ ਯੂਰੀਆ ਆਪਾਂ ਪਹਿਲੀ ਕਿਸ਼ਤ ਪਾਉਣੀ ਸੱਤ ਦਿਨ ਤੱਕ, ਅਤੇ ਉਦੋਂ ਬਾਅਦ ਵੀ ਫੇਰ ਵੀ ਆਪਾਂ ਖੇਤ 'ਚ ਪਾਣੀ ਰੱਖਣਾ, ਉਦੋਂ ਜਿੰਕ ਪਾਏ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਪਾਉਣਾ ਪਾਓ, ਤੁਹਾਡੀ ਖੁਸ਼ੀ ਆ, ਇਹ ਮੈਂ ਵਾਰ-ਵਾਰ ਤਾਂਹੀਓ ਤੁਹਾਨੂੰ ਦੱਸ ਰਿਹਾ। ਜਿਹੜੀ ਸੁਪਰ ਅਤੇ ਪੋਟਾਸ਼ ਹੈ, ਇਹ ਆਪਾਂ ਪਾਉਣੀ ਸੀ ਕੱਦੂ ਕਰਨ ਸਮੇਂ ਜਾਂ ਪਹਿਲਾਂ ਖੇਤ ਤਿਆਰ ਕਰਨ ਕਰਨ ਸਮੇਂ। ਜੇ ਨਹੀਂ ਪਾਈ ਤਾਂ ਤੁਸੀਂ ਪਹਿਲੇ ਪੰਜ ਸੱਤ ਦਿਨ, ਦਸ ਦਿਨ 'ਚ ਜਦੋਂ ਵੀ ਪਾਉਣੀ, ਜਲਦੀ ਖਤਮ ਕਰ ਦਿਓ। ਜਿੰਨੀ ਜਲਦੀ ਖਤਮ ਕਰੋਗੇ, ਫਸਲ ਉਨੀ ਜਲਦੀ ਜਿਹੜੀ ਅਪਟੇਕ ਇਹਦੀ ਕਰਨ ਲੱਗੂਗੀ। ਸ਼ੁਰੂ ਦੇ ਵਿੱਚ ਪੋਟਾਸ਼, ਫਾਸਫੋਰਸ, ਸਲਫਰ, ਕੈਲਸ਼ੀਅਮ ਦੀ ਬੜੀ ਜ਼ਰੂਰਤ ਹੁੰਦੀ ਆ। ਪਹਿਲੇ ਦਸਾਂ ਦਿਨਾਂ 'ਚ ਇਹ ਨਿਬੇੜ ਦਿਓ ਜੇ ਕਰਨਾ, ਉਦੋਂ ਬਾਅਦ ਜਿੰਕ ਪਾ ਲਓ ਦੋ ਚਾਰ ਦਿਨ ਬਾਅਦ, ਪੰਜ ਦਿਨ ਦਾ ਪੰਜ ਦਿਨ ਦਾ ਗੈਪ ਰੱਖ ਲਓ ਜਾਂ ਹਫ਼ਤੇ ਦਾ ਗੈਪ ਰੱਖ ਲਓ। ਪਹਿਲੇ ਸੱਤਾਂ ਦਿਨਾਂ 'ਚ ਤੁਸੀਂ ਪਾ ਦਿਓ ਉਹਨੂੰ, ਯੂਰੀਆ ਨਾਲ ਪਾ ਦਿਓ। ਜਦੋਂ ਯੂਰੀਆ ਪਾਉਣੀ ਉਦੋਂ ਪਾ ਦਿਓ ਤੁਸੀਂ, ਸੁਪਰ ਪਾਉਣੀ ਹੈ ਜਾਂ ਆਪਣੀ ਪੋਟਾਸ਼ ਪਾਉਣੀ ਹੈ, ਨਾਲ ਦੀ ਨਾਲ। ਜੇ ਮਿਕਸ ਕਰਕੇ ਵੀ ਪਾਉਣੀ ਤਾਂ ਜਲਦੀ ਉਹ ਜਦੋਂ ਮਿਕਸ ਕਰਕੇ ਖਾਦਾਂ ਰੱਖਦੇ ਆ, ਲੰਬਾ ਸਮਾਂ ਨਾ ਰੱਖੋ, ਨਾਲ ਦੀ ਨਾਲ ਖੇਤ ਦੇ ਵਿੱਚ ਖਿਲਾਰ ਦਿਓ ਤਾਂ ਕਿ ਉਹਦੇ ਜਿਹੜੇ ਹੈਗੇ ਆ ਲੰਪਸ ਵਗੈਰਾ ਨਾ, ਮਤਲਬ ਢੇਲੇ ਜਿਹੇ ਨਾ ਬਣਨ। ਅਤੇ ਸੁ ਜਿੰਕ ਨੂੰ ਪਾਓ ਮਿੱਟੀ 'ਚ ਰਲਾ ਕੇ, ਉਦੋਂ ਬਾਅਦ ਕਰੋ ਸਪਰੇਅ, ਕਿਉਂਕਿ ਲਗਾਤਾਰ ਜੋ ਖੇਤ 'ਚ ਪਾਣੀ ਖੜ੍ਹਾ ਜੇ ਤੁਸੀਂ ਰੱਖਣਾ ਤਾਂ ਜੇ ਸਪਰੇਅ ਜਿਹੜੀ ਅਸਰ ਕਰਦੀ ਹੈ, ਉਹ ਥੱਲੇ ਪਾਈ ਦੇ ਨਾਲੋਂ ਵੀ ਵਧੀਆ ਰਿਜ਼ਲਟ ਤੁਹਾਨੂੰ ਮਿਲੂਗਾ। ਥੱਲੇ ਜਿਹੜੀ ਪਾਉਣੀ ਉਹ ਜ਼ਰੂਰ ਪਾਉਣੀ। ਹੁਣ ਇਹ ਨਾ ਕਿਸਾਨ ਵੀਰ ਪੁੱਛਣ ਲੱਗ ਪੈਣ ਕਿ ਜੇ ਆਪਾਂ ਸਪਰੇਅ ਇਕੱਲੀ ਕਰ ਦਈਏ ਤਾਂ ਜਿਹੜਾ ਥੱਲੇ ਪਾਉਣ ਦੀ ਜ਼ਰੂਰਤ ਹੈ ਜਾਂ ਨਹੀਂ। ਜਿਹੜਾ ਕੰਟੈਂਟ ਆਪਾਂ ਨੂੰ ਥੱਲੇ ਪਾ ਕੇ ਹੀ ਜਿਹੜੀ ਦਸ ਕਿੱਲੋ ਆ ਉਹ ਪਾਉਣੀ ਪਾਉਣੀ ਆ, ਉਦੋਂ ਬਾਅਦ ਜਿਹੜੀ ਸਪਰੇਅ ਦਾ ਅਸਰ ਐਡੀਸ਼ਨਲ ਤੁਹਾਨੂੰ ਮਿਲੂਗਾ, ਫੇਰ ਹੀ ਆਪਣਾ ਝਾੜ ਦਾ ਵਧੀਆ ਜਿਹੜਾ ਹੈਗਾ ਰਿਜ਼ਲਟ ਮਿਲੂਗਾ। ਸਪਰੇਅ ਤੁਸੀਂ ਦੋ ਤੋਂ ਤਿੰਨ ਕਰਨੀਆਂ ਨੇ, ਉਹ ਮੈਂ ਸਪਰੇਅ ਵੀ ਅੱਜ ਕੱਲ੍ਹ ਤੱਕ ਤੁਹਾਨੂੰ ਜਿਹੜੀ ਹੈਗੀ ਡਿਟੇਲ 'ਚ ਦੱਸ ਦਿੰਦਾ। ਜਿੰਕ ਦਾ ਮੁੱਖ ਰੋਲ ਹੁੰਦਾ ਫੋਕ ਘਟਾਉਣ 'ਚ, ਪੋਲਨ ਗ੍ਰੇਨ ਆ ਜਿਹੜੇ ਪਰ ਪਰਾਗ ਕਣ ਆ ਉਹਨਾਂ ਨੂੰ ਬਣਾਉਣ ਦੇ ਵਿੱਚ, ਜਦੋਂ ਪ ਉਹਦੀ ਪੋਲੀਨੇਸ਼ਨ ਹੋਣੀ ਸ਼ੁਰੂ ਹੋਣੀ ਹੈ ਅਤੇ ਫੇਰ ਹੀ ਜਿਹੜੀ ਜੇ ਪੋਲਨ ਬਣਨਗੇ, ਸਟਰੈਂਥ ਉਹਨਾਂ ਦੀ ਪੂਰੀ ਹੋਊਗੀ, ਫੇਰ ਹੀ ਪੋਲੀਨੇਸ਼ਨ ਪ੍ਰੋਪਰ ਹੋ ਕੇ ਦਾਣੇ ਬਣਨੇ ਆ। ਅਤੇ ਜੇ ਜਿੰਕ ਦੀ ਘਾਟ ਰਹਿ ਜੇ, ਜਿਹੜੀ ਕਿ ਆਪਣੇ ਆਮ ਹੀ ਖੇਤਾਂ ਦੇ ਵਿੱਚ ਰਹਿ ਜਾਂਦੀ, ਕਿਉਂਕਿ ਜਾਂ ਤਾਂ ਆਪਾਂ ਜਿੰਕ ਨਹੀਂ ਸਹੀ ਵਰਤਦੇ ਜਾਂ ਤਰੀਕਾ ਨਹੀਂ ਪਾਉਣ ਦਾ ਸਹੀ ਵਰਤਦੇ, ਅਤੇ ਉਹਦੇ ਨਾਲ ਝਾੜ ਦਾ ਬਹੁਤ ਫਰਕ ਪੈਂਦਾ। ਕਈ ਵਾਰ ਕਿਸਾਨ ਵੀਰ ਜਿਵੇਂ ਦੌਗੀਆਂ ਦੇ ਵਿੱਚ ਵਾਰ-ਵਾਰ ਆਪਾਂ ਲਗਾਤਾਰ ਖੇਤ 'ਚ ਪਾਣੀ ਰੱਖਿਆ, ਖੜ੍ਹਾ ਰੱਖਿਆ ਅਤੇ ਇੱਕ ਵਾਰ ਜਿੰਕ ਪਾ ਤੀ ਅਤੇ ਉਹ ਦੁਬਾਰਾ ਵੀ ਕਿਸਾਨ ਵੀਰ ਦੋਗੀਆਂ 'ਚ ਘਾਟ ਆ ਸਕਦੀ ਹੈ। ਫਿਰ ਆਪਾਂ ਕਈ ਵਾਰ ਕੀ ਹੁੰਦਾ ਕਿ ਯੂਰੀਆ ਜਾਂ ਉਹਦੇ ਨਾਲ ਆਪਾਂ ਉੱਲੀ ਨਾਸ਼ਕ ਪਾਉਣਾ ਸ਼ੁਰੂ ਕਰ ਦਿੰਦੇ ਹਾਂ, ਜਾਂ ਕਈ ਵਾਰ ਜੇ ਮੈਗਨੀਸ਼ੀਅਮ ਦੀ ਘਾਟ ਨਹੀਂ ਹੈਗੀ ਤਾਂ ਜਿੰਕ ਦੀ ਘਾਟ ਜੇ ਦੋਗੀਆਂ 'ਚ ਹੈਗੀ ਤਾਂ ਫਿਰ ਆਪਾਂ ਮੈਗਨੀਸ਼ੀਅਮ ਪਾਉਣ ਲੱਗ ਪੈਂਦੇ। ਕਈ ਵਾਰ ਬੂਟੇ ਹਰੇ ਹੋ ਜਾਂਦੇ ਉਹਦੇ ਨਾਲ, ਤਾਂ ਉਹ ਜਿਹੜੀ ਹਿਡਨ ਹੰਗਰ ਵੀ ਰਹਿ ਜਾਂਦੀ ਹੈ। ਇੱਕ ਤੱਤ ਦੀ ਘਾਟ ਹੈਗੀ ਹੈ, ਆਪਾਂ ਉਹਨੂੰ ਹਰੇਵਾਈ ਕੇਰਾਂ ਚਲਾ ਤੀ, ਕਿਉਂਕਿ ਕੁਛ ਟਾਈਮ ਬਾਅਦ ਜਿਹੜੀ ਹੈਗੀ ਆ ਆਪੇ ਬੂਟੇ ਮਾੜਾ ਮੋਟਾ ਜਿਹੜਾ ਹੈਗਾ ਚੱਲਣ ਲੱਗ ਪੈਂਦੇ ਆ। ਪਰ ਜੇ ਸਵੀਅਰ ਡੈਫੀਸ਼ੀਐਂਸੀ ਆਊਗੀ ਤਾਂ ਬੂਟੇ ਮਰਨਗੇ। ਕਈ ਖੇਤਾਂ ਦੇ ਵਿੱਚ ਡੈਫੀਸ਼ੀਐਂਸੀ ਜਿਹੜੀ ਹੈਗੀ ਘੱਟ ਹੁੰਦੀ, ਕਈ ਖੇਤਾਂ ਦੇ ਵਿੱਚ ਸਵੀਅਰ ਡੈਫੀਸ਼ੀਐਂਸੀ ਹੁੰਦੀ ਹੈ। ਸੋ ਕਿਰਪਾ ਕਰਕੇ ਇਹ ਜਿਹੜੀ ਹੈਗੀ ਆ ਸੁਪਰ ਪੋਟਾਸ਼ ਜ ਜਿਹੜੀ ਯੂਰੀਆ, ਉਹ ਪਹਿਲੇ ਦਸ ਕੁ ਦਿਨ 'ਚ ਤੁਸੀਂ ਨਿਬੇੜ ਦਿਓ ਕੰਮ, ਅਤੇ ਉਦੋਂ ਬਾਅਦ ਪੰਜ ਸੱਤ ਦਿਨ ਬਾਅਦ ਜਿਹੜਾ ਹੈਗਾ ਪੰਦਰਾਂ ਦਿਨ ਤੱਕ ਜਿਹੜਾ ਹੈਗਾ ਜਿੰਕ ਖਤਮ ਕਰ ਦਿਓ, ਰੇਤਾ 'ਚ ਰਲਾ ਕੇ ਉਹਨੂੰ ਪਾ ਦਿਓ।
ਅਤੇ ਤਾਂ ਕਿ ਤੁਹਾਨੂੰ ਜਿਹੜੇ ਵਧੀਆ ਨਤੀਜੇ ਮਿਲਣਗੇ। ਜਿੰਨੀ ਜਲਦੀ ਪਾਵਾਂਗੇ, ਜੇ ਪੋਟਾਸ਼ ਨਹੀਂ ਪਾਈ, ਸੁਪਰ ਨਹੀਂ ਪਾਈ, ਯੂਰੀਆ ਦੀ ਪਹਿਲੀ ਕਿਸ਼ਤ ਜਿਹੜੀ ਪਾਉਣੀ ਆ ਸੱਤ ਦਿਨ ਤੱਕ, ਇਹ ਪਾ ਦਿਓ, ਛੱਟਾ ਦੇ ਦਿਓ ਉਹਨੂੰ ਰਲਾ ਕੇ। ਉਦੋਂ ਬਾਅਦ ਜਿਹੜੀ ਜਿੰਕ ਜਦੋਂ ਪਾਉਣੀ, ਉਦੋਂ ਬਾਅਦ ਇੱਕ ਵਾਰੀ ਖੇਤ 'ਚੋਂ ਪਾਣੀ ਘਟਾ ਦਿਓ। ਬਾਰਾਂ ਦਿਨ 'ਤੇ ਪਾਉਣੀ ਆ, ਪੰਦਰਾਂ ਦਿਨ 'ਤੇ ਪਾਉਣੀ ਆ, ਸੋਲਾਂ ਦਿਨ 'ਤੇ ਪਾਉਣੀ ਆ, ਕਿਉਂਕਿ ਇਹਨਾਂ ਦੋ ਕੁ ਹਫ਼ਤਿਆਂ ਤੱਕ ਜਿਹੜੀ ਡੈਫੀਸ਼ੀਐਂਸੀ, ਦੋ ਤੋਂ ਤਿੰਨ ਹਫ਼ਤੇ ਝੋਨਾ ਲਵਾਈ ਤੋਂ ਬਾਅਦ ਜਿੰਕ ਦੀ ਘਾਟ ਨਜ਼ਰ ਆਉਂਦੀ ਆ, ਅਤੇ ਉਸ ਟਾਈਮ ਆਪਾਂ ਪਾਵਾਂਗੇ, ਬਹੁਤ ਵਧੀਆ ਨਤੀਜਾ ਮਿਲੂਗਾ। ਉਦੋਂ ਬਾਅਦ ਜਿਹੜੀ ਹੈਗੀ ਆ ਦੋ ਤੋਂ ਤਿੰਨ ਸਪਰੇਅ ਫਟਾਰੇ ਵਾਲੀਆਂ ਜਿੰਕ ਦੇ ਉੱਤੋਂ ਤੁਸੀਂ ਸਪਰੇਅ ਦਓਗੇ, ਨਾਲ ਦੀ ਨਾਲ ਨਤੀਜਾ ਮਿਲੂਗਾ, ਕਿਉਂਕਿ ਉਹਦੇ ਵਿੱਚ ਜੇ ਪਾਣੀ ਵੀ ਖੜ੍ਹਾ ਹੋਊ, ਬੂਟੇ ਨੂੰ ਉੱਤੋਂ ਸਪਰੇਅ ਨਾਲ ਇੱਕ ਇੰਜੈਕਸ਼ਨ ਦੇ ਰੂਪ 'ਚ ਜਿਹੜੀ ਹੈਗੀ ਜਿੰਕ ਮਿਲ ਜਾਣੀ ਆ। ਸੋ ਬੇਨਤੀ ਇਹੀ ਹੈ ਕਿ ਜਿੰਕ ਨੂੰ ਕਿਸੇ ਚੀਜ਼ ਨਾਲ ਮਿਕਸ ਕਰਕੇ ਨਾ ਪਾਓ, ਰੇਤਾ 'ਚ ਰਲਾ ਕੇ ਉਹਦਾ ਇੱਕੀ ਪਰਸੈਂਟ ਵਾਲੀ ਜਿੰਕ ਵਰਤੋ। ਜੇ ਇੱਕੀ ਵਾਲੀ ਨਹੀਂ ਮਿਲਦੀ, ਤੇਤੀ ਵਾਲੀ ਵਰਤ ਲਓ। ਹੋਰ ਕਿਸੇ ਕਿਸਮ ਦੀ ਕੋਈ ਵੀ ਜਿੰਕ ਵਰਤਣ ਦੀ ਕੋਸ਼ਿਸ਼ ਨਾ ਕਰੋ, ਨਾ ਤੁਹਾਨੂੰ ਕੋਈ ਰਿਜ਼ਲਟ ਮਿਲਣਾ, ਪਰ ਜਿੰਕ ਲਾ ਪਾਓ ਲਾਜ਼ਮੀ। ਹੋਰ ਪ੍ਰੋਡਾ ਇਹ ਨਾ ਹੋਵੇ ਆਪਾਂ ਹੋਰ ਪ੍ਰੋਡਕਟ ਕੋਈ ਪਾਈ ਜਾਂਦੇ ਗਰੋਥ ਵਾਲੇ, ਗਰੋਥ ਪ੍ਰਮੋਟਰ ਵਗੈਰਾ, ਜਿੰਕ ਆਪਾਂ ਪਾ ਨਹੀਂ ਰਹੇ, ਫਿਰ ਆਪਣੀ ਫਸਲ 'ਤੇ ਬਹੁਤ ਮਾੜਾ ਪ੍ਰਭਾਵ ਪਊਗਾ, ਫੋਕ ਬਣੂਗੀ, ਮਗਰੋਂ ਆ ਕੇ ਫਸਲ ਬਹਿ ਜਾਊਗੀ ਅਤੇ ਆਪਣੇ ਤੋਂ ਜਿਹੜਾ ਹੈਗਾ ਉਹਦਾ ਝਾੜ ਪੂਰਾ ਨਹੀਂ ਲਿਆ ਜਾਣਾ। ਸੋ ਬੇਨਤੀ ਹੈ ਇਹੀ ਸੀਗੀਆਂ ਬੇਨਤੀਆਂ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।